ਤੁਸੀਂ ਦੇਖ ਰਹੇ ਹੋ INDIA PUNJAB NEWS TV. Batala ਸ਼ਹਿਰ ਵਿੱਚ ਚੱਲੀਆਂ ਗੋਲੀਆਂ, ਇੱਕ ਹੋਇਆ ਜ਼ਖਮੀ, ਪੁਲਿਸ ਕਰ ਰਹੀ ਜਾਂਚ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਬਟਾਲਾ ਦੇ ਪੋਸ ਇਲਾਕੇ ਵਿੱਚ ਚੱਲੀਆਂ ਗੋਲੀਆਂ, ਇੱਕ ਹੋਇਆ ਜ਼ਖਮੀ। ਜ਼ਖਮੀ ਹੋਏ ਨੌਜਵਾਨ ਨੂੰ ਅੰਮ੍ਰਿਤਸਰ ਕੀਤਾ ਗਿਆ ਰੈਫਰ। ਇਸ ਸਬੰਧੀ ਜਾਣਕਾਰੀ ਦਿੰਦਿਆਂ ਇਨਵੈਸਟੀਗੇਸ਼ਨ ਅਫਸਰ ਗੁਰਪ੍ਰਤਾਪ ਸਿੰਘ ਸਹੋਤਾ ਨੇ ਦੱਸਿਆ ਕਿ
ਮਿਲੀ ਸੀ ਕਿ ਰਾਧਾ ਕ੍ਰਿਸ਼ਨਨ ਕਾਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹਦੇ ਇੰਜਰ ਹੋਇਆ, ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ, ਜੋ ਕਿ ਹਾਥੀਗੇਟ ਅੰਮ੍ਰਿਤਸਰ ਦਾ ਅ, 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 ਇੱਥੇ- ਇੱਥੇ ਹਾਥੀਗੇਟ ਅ, ਬਟਾਲਾ ਦਾ ਰਹਿਣ ਵਾਲਾ ਹੈ। ਤੇ ਉਹਦੇ ਨਾਲ ਦੋ ਦੇ ਅ, ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ, ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ। ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ, ਤੇ ਅਸੀਂ ਹੁਣ ਮੌਕੇ ਤੇ ਜ- ਅ, ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਾਂਗੇ।
ਜਿਨ੍ਹਾਂ ਦੇ ਗੋਲੀ ਚੱਲੀ ਸਰ, ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਚੱਲੀ?
ਉਹ ਫੜੇ ਗਏ ਆ ਜੀ?
ਜੀ, ਹਜੇ ਪ੍ਰੀਲਿਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ। ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ। ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ, ਉਹਨਾਂ ਮੁਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ, ਉਹਨਾਂ ਨਾਲ ਤਾਲਮੇਲ ਕਰਦੇ ਹਾਂ। ਤਾਂ ਉਹ
ਜਿਹੜਾ ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਕਹਿੰਦੇ, ਉਹ ਤੋਂ ਪਿਸਟਲ ਵੀ ਬਰਾਮਦ ਹੋਈ।
ਨਹੀਂ, ਹ- ਜੀ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਹਾਂ। ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜੀ ਦੇਰ ਦਵੋ, ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ। ਅ, ਹਾਂ, ਸੀਸੀਟੀਵੀਜ਼ ਹੈਗੀਆਂ ਨੇ ਜੀ।
ਸੀਸੀਟੀਵੀ ਆਈ ਜੀ ਕੋਈ ਸਾਹਮਣੇ?
ਅਸੀਂ ਸਾਰੇ ਅ, ਕਿਉਂਕਿ ਸੰਘਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ।
ਧੰਨਵਾਦ।
ਇਸ ਤੋਂ ਬਾਅਦ ਜਦੋਂ ਯਸ਼ਪਾਲ ਚੌਹਾਨ ਦੇ ਗਨਮੈਨ ਰਾਜਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ।
ਛੱਬੀ ਸਤਵੰਜਾ ਬਤੌਰੇ ਜਸਪਾਲ ਚੌਹਾਨ ਨੌ ਵਜੇ ਆ ਜੇ।
ਅੱਛਾ ਜੀ।
ਮੈਂ ਜਿੱਦਾਂ ਡਿਊਟੀ ਅੱਗੇ ਆਉਣਾ, ਮੈਂ ਕੋਠੀ 'ਚ ਬੈਠਾ ਹਾਂ, ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਦੋਂ ਸੁਣੀ ਆ, ਮੈਂ ਮਗਰ ਮੇਰਾ ਦੀਪੂ ਡਰਾਈਵਰ ਸੀ, ਮੈਨੂੰ ਕਹਿੰਦਾ ਕਿੱਧਰ ਚੱਲਿਆ ਰਾਜਕੁਮਾਰ? ਮੈਂ ਕਿਹਾ ਬੰਦਾ ਬਲੂ ਪੈਂਟ ਪਾਈ ਸੀ, ਸ਼ਰਟ ਚਿੱਟੀ ਪਾਈ ਸੀ। ਮੈਂ ਮਗਰ ਲੱਗ ਗਿਆ, ਡੌਲੇ ਨਗਰ ਤੋਂ ਗਾਂਹ ਪਾਰ ਕਰ ਗਿਆ ਸੀ, ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜੱਫਾ ਮਾਰ ਕੇ ਤੇ ਗੋਲੀ ਚਲਾ ਕੇ ਦੌੜਾ।
ਇਹਨਾਂ ਨੇ ਕੀਤਾ ਕੀ ਸੀ? ਹਾਂ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹ?
ਹਾਂਜੀ, ਜਦੋਂ ਗੋਲੀ ਚੱਲਦੀ ਆ ਬਾਊ ਜੀ, ਗੋਲੀ ਦੀ ਆਵਾਜ਼ ਤੇ ਠਾਹ ਹੋਣਾ ਹੀ।
ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ?
ਮੈਂ ਇਹਨੂੰ ਉਹ ਡੌਲੇ ਨਗਰ ਲੰਘ ਗਿਆ ਸੀ ਪਾਰ, ਨਹਿਰੂ ਗੇਟ ਤੋਂ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ ਚੋਂ ਚੱਕੜੀ 'ਚ।
ਕਿੰਨੇ ਜਣੇ ਸੀ?
ਇਹ ਦੋ ਜਣੇ ਸੀ, ਇੱਕ ਇਹਨਾਂ ਤੋਂ ਪਹਿਲਾਂ ਹੀ ਨਿਖੜ ਗਿਆ, ਇਹਦੇ ਕੋਲ ਪਿਸਟਲ ਸੀ, ਇਹ ਮੈਂ ਜੱਫਾ ਮਾਰ ਕੇ ਫੜ ਲਿਆ।
ਕਿੰਨੇ? ਜਦੋਂ ਫਿਰ ਤੁਸੀਂ ਇਹਨੂੰ ਫੜਨ ਲੱਗੇ, ਇਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼?
ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਕੀਤੀ। ਮੈਂ ਇਮਾਨਦਾਰੀ ਨਾਲ ਦੇ ਦੇਂਗਾ ਚੰਗਾ ਰਹੂੰਗਾ, ਇਹਨੇ ਮੇਰੇ ਪਿਸਟਲ ਹਵਾਲੇ ਕਰਤਾ।
ਹਾਂ, ਤੇ ਇਹਦੇ ਕੋਲ ਕੈ- ਜਦੋਂ ਪਿਸਟਲ ਤੁਸੀਂ ਇਹਦੇ ਕੋਲ ਰਿਕਵਰ ਰਿਕਵਰ ਕੀਤਾ ਪਿਸਟਲ, ਤੇ ਉਦੋਂ ਇਹ ਇਕੱਲਾ ਸੀ ਜਾਂ ਇਹਦਾ- ਹਾਂ
ਇਹ ਇਕੱਲਾ ਸੀ। ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਮੇਰੇ ਨਾਲ ਸਹਿਯੋਗ ਕੀਤਾ ਵਾ। ਮੈਂ ਕਿਹਾ ਵੀ ਇੱਧਰ ਬੰਦਾ ਭੱਜਾ ਵਾ, ਇਹ ਮਿਲਣਾ ਨਹੀਂ ਜੇ ਮੈਂ ਪਛਾਣ ਤੇ ਮੈਨੂੰ ਹੀ।
ਹੂੰ
ਮੈਂ ਮਗਰ ਚੜ੍ਹ ਕੇ ਇਹਨੂੰ ਜੱਫਾ ਮਾਰਿਆ, ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ, ਨਹੀਂ ਤੇ ਮੈਂ ਡ- ਡਰਾਇਆ ਇਹਨੂੰ, ਮੈਂ ਕਿਹਾ ਮੈਂ ਚੈਂਬਰ 'ਚ ਚਾੜੀ, ਮੈਂ ਗਰ ਲੱਤ 'ਚ ਗੋਲੀ ਮਾਰ ਦੇਣੀ ਆ ਤੇਰੇ।
ਹਾਂ,
ਫਿਰ ਇਹ ਡਰਦਿਆਂ ਫੜਾਤਾ ਜੀ।
ਡਰਨਾ ਹੀ ਇਹਨੇ ਫੜਾਤੀ ਨਾਲ। ਕਿੰਨੀ ਕੁ ਮੁਸ਼ੱਕਤ ਕਰਨੀ?